ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਿਤਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਹੈ ਤੇ ਇੱਕ ਬੱਚੇ ਤੋਂ ਬਿਨਾਂ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਕਿਰਪਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵੇਖ ਗਿਆ ਭਾਜੀ, ਉਹ 10 ਮਿੰਟਾਂ 'ਚ ਵਿਕ ਗਿਆ ਮਾਲ ਸਾਰਾ।
ਕਿੰਨੇ ਕੁ ਆਏ ਫੋਨ ਫਾਨ?
ਉਦੋਂ ਬਾਅਦ ਵੀ ਦੋ ਚਾਰ ਵੱਛੀਆਂ ਵੇਚਤੀਆਂ ਲਿਆ ਕੇ।
ਠੀਕ ਹੈ।
ਫੋਨ ਤਾਂ ਪੁੱਛੋ ਹੀ ਭਾਜੀ ਕੱਖ ਨਾ, ਅਜੇ ਤੱਕ ਆਉਣ ਡੇ ਵੀਡੀਓ ਦੇ ਫੋਨ। ਹੁਣ ਵੀ ਆਉਣ ਡੇ, ਅੱਜ ਤੱਕ ਆਉਣ ਡੇ।
ਠੀਕ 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 ਹੈ। ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਅੱਜ ਆਪਣੇ ਕੋਲ ਦੋ ਵੱਛੀਆਂ ਜੇ, ਇੱਕ ਨਾਂ ਜੀ ਪ੍ਰਿਤਪਾਲ ਸਿੰਘ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਫੋਨ ਨੰਬਰ 7710719475 ਜੀ।
ਠੀਕ ਹੈ ਜੀ।
ਹਾਂਜੀ, ਦੋ ਹੀ ਆ ਭਾਜੀ, ਵੱਛੀਆਂ ਬਿਲਕੁਲ ਸਪੈਸ਼ਲ ਲਿਆਂਦੀਆਂ ਅੱਜ ਕੱਢ ਕੱਢ।
ਅੱਜ ਦੋ ਹੀ ਆ ਫਿਰ ਆਪਣੇ ਕੋਲ? ਠੀਕ ਹੈ, ਦੋ ਹੀ ਆ ਪਰ ਹੈ ਦੋਵੇਂ।
ਹਾਂਜੀ, ਬਾਜ ਦੇ ਬੱਚੇ ਹੀ ਆ ਪਰ ਦੋਵੇਂ।
ਠੀਕ ਹੈ, ਪਹਿਲਾਂ ਬੱਚੇ ਵਾਲੀ ਵਿਖਾ ਦਈਏ ਫਿਰ ਆਪਾਂ।
ਹਾਂਜੀ, ਬੱਚੇ ਵਾਲੀ ਵਿਖਾ ਦਿੰਦੇ ਪਹਿਲਾਂ।
ਠੀਕ ਹੈ ਜੀ। ਕਿੰਨਵਾਂ ਸੂਆ ਜੀ ਇਹਦਾ?
ਇਹਦਾ ਭਾਜੀ ਦੂਜਾ ਸੂਆ ਜੀ ਇਹਦਾ ਵੱਛੀ ਦਾ।
ਅੱਛਾ,
ਹਾਂਜੀ, ਉਹ ਵੱਛਾ ਜੀ ਕੋਈ 10 ਦਾ ਲਾਲੇ 15 ਦਾ ਲਾਲੇ ਸਾਹਮਣੇ ਜੀ, ਚੈੱਕ ਕਰ।
ਆ ਜੇ ਬੱਚਾ ਜਿਹੜਾ ਇਹਦਾ।
ਹਾਂਜੀ,
ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਇਸ ਟਾਈਮ ਭਾਜੀ 13 ਕਿਲੋ ਤਿਆਰ ਆ ਨੈਟ ਤਿਆਰ ਆ ਭਾਜੀ।
ਤਿਆਰ ਬਿਲਕੁਲ 13 ਲੀਟਰ।
ਅਜੇ ਦੁੱਧ ਵਧਣਾ ਵੱਛੀ ਨੇ, ਜਿਹਨੇ ਕੋਈ 13 ਮੰਨ ਕੇ ਨਾ ਲਵੇ, ਵਧਣਾ ਵੱਛੀ ਨੇ ਦੁੱਧ 16 17 ਕਿਲੋ ਕਰਨਾ।
ਅੱਛਾ ਅੱਛਾ,
ਇਸ ਟਾਈਮ ਮੌਕੇ ਤੇ 13 ਕਿਲੋ।
ਠੀਕ ਹੈ। ਬਾਕੀ ਇਹ ਆ ਕਿ ਸੋਹਣੀ ਆ ਵੈੜ ਹੈ ਨਾ।
ਸੋਹਣੀ ਵੱਛੀ ਦਾ ਅੰਤ ਹੀ ਕੋਈ ਨਹੀਂ ਭਾਜੀ,
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਵੀਡੀਓ ਬਣਾਉਣ ਦਾ ਟਾਈਮ ਦੁਪਹਿਰ ਦਾ ਟਾਈਮ ਆ, 2-2:30 ਵਜੇ ਦੇ ਲਾਗੇ ਬੰਨੇ ਦਾ ਟਾਈਮ ਹੋਣਾ ਵਾ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ।
ਪਲੀ ਜੁਲੀ ਵੀ ਬਹੁਤ ਆ। ਅਜੇ 2 ਵਜੇ ਭਾਜੀ ਟਾਈਮ ਵੀ ਖਾ ਦਿੰਦੇ।
ਬਾਕੀ ਸ਼ਾਮ ਨੂੰ ਆਪਣਾ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਤਿਆਰ ਕਰੂਗੀ।
ਵੱਛੀ ਵੇਖੋ ਭਾਜੀ, ਕਿਤੇ ਸਪੈਸ਼ਲ ਇਦਾਂ ਦੀਆਂ ਕਿਤੇ ਜੰਮਦੀਆਂ ਥੋੜੀ ਘਰ ਘਰ।
ਬਾਕੀ ਦੋਵੇਂ ਸੂਈਆਂ ਸਵਾਈਆਂ ਵਾ।
ਠੰਡੀਆਂ ਧੀਰੀਆਂ ਭਾਜੀ, ਇਹ ਨਹੀਂ ਵੀ ਕੋਈ ਹਿੱਲਦੀਆਂ ਲੱਤਾਂ ਮਾਰਦੀਆਂ, ਕੋਈ ਗੱਲ ਹੀ ਨਹੀਂ।
ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਆਪਣੀ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜਿਆ ਕਰੋ, ਕਿਉਂਕਿ ਅਸੀਂ ਕੋਈ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਉਹ ਤੁਸੀਂ ਆਪ ਚਵਾਈ ਕਰਨੀ ਹੈ। ਸਾਡਾ ਫਰਜ਼ ਹੈ ਸਿਰਫ ਤੁਹਾਨੂੰ ਵੀਡੀਓ ਵਿਖਾਉਣਾ, ਤੁਹਾਡਾ ਕੰਮ ਹੈ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਕੇ ਖੜਨਾ। ਤੇ ਮੁੱਲ ਕੀ ਰੱਖਣਾ ਵੀਰ ਜੀ ਇਹਦਾ ਫਿਰ?
ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ ਮੁੱਲ।
ਅੱਛਾ, ਜਾਇਜ਼ ਹੀ ਰੱਖਣਾ ਫਿਰ?
ਹਾਂਜੀ ਕਰ ਲਾਂਗੇ ਜੈ ਜੀ ਵੀਰ ਜੀ, ਬਿਲਕੁਲ ਛੋਟਾ ਜਿਹਾ ਮੁੱਲ। ਵੱਛੀ ਬਹੁਤ ਚੰਗੀ ਹੈ।
ਚਲੋ ਕੋਈ ਫੋਨ 'ਤੇ ਪੁੱਛ ਲੈਣਾ।
ਹਾਂਜੀ,
ਤੇ ਹੁਣ ਮੈਂ ਇੱਕ ਆਹ ਵੈੜ ਤੁਹਾਨੂੰ ਦਿਖਾਉਣੀ ਆ।
ਇਹ ਵੀਰ ਜੀ ਵੱਛੀ ਮੂੰਹ ਛਿੱਗੀ ਆ, ਮੇਰੇ ਕੋਲ ਆਣ ਕੇ ਪਰਾਈ ਬੜੀ ਆ ਵੀਰ ਜੀ।
ਠੀਕ ਆ।
ਇਹਦਾ ਬੱਚਾ ਉਹਦੇ ਕਹਿੰਦੇ 10 ਦਿਨਾਂ ਦਾ ਮਰਿਆ ਵਾ, ਆਈ ਨੂੰ ਮੇਰੇ ਕੋਲ 4-5 ਦਿਨ ਹੋ ਗਏ ਆ।
ਅੱਛਾ ਅੱਛਾ
ਤੇ ਅਪਰਾਈ ਬੜੀ ਆ ਤੇ ਵੱਛੀ ਕੋ ਦੁੱਧ ਲਿਆਂਦਾ ਸੀ ਮੈਂ 14-15 ਕਿਲੋ ਚੋ ਕੇ, ਇਸ ਟਾਈਮ ਮੌਕੇ ਤੇ 12 ਕਿਲੋ ਤਿਆਰ ਆ ਭਾਜੀ।
ਅੱਛਾ, 12 ਲੀਟਰ ਤਿਆਰ ਇਹਦੇ ਕੋਲ ਪੱਕਾ?
12 ਲੀਟਰ ਤਿਆਰ ਪੱਕਾ ਭਾਜੀ। ਮੂੰਹੋਂ ਛਿੱਗੀ ਆ, ਥੋੜਾ ਮੂੰਹ ਨਹੀਂ ਫੜਾਉਂਦੀ, ਉਦਾਂ ਚੈੱਕ ਕਰਾ ਦਾਂਗੇ ਮੇਰਾ ਵੀ ਜਿੰਨੇ ਵੇਖਣੇ ਹੋਣਗੇ।
ਅੱਛਾ, ਤੇ ਸੂਆ ਕਿੰਨਾ ਇਹਦਾ?
ਸੂਆ ਪਹਿਲਾ ਭਾਜੀ, ਪਹਿਲੇ ਨੂੰ ਪਹਿਲਾਂ ਸੋਹਣੀ ਭਾਜੀ ਤਸਵੀਰ ਆ ਕੇ।
ਅੱਛਾ, ਪਰ ਸੋਹਣੀ ਵੈੜ ਆ ਨਾ। ਲਿਆਓ ਫਿਰ ਖੋਲੀਏ ਹੁਣ, ਤੋਰ ਦਈਏ ਇਹਨੂੰ।
ਜਿੱਦਾਂ ਮਰਜ਼ੀ ਆ ਵੇਖੋ ਭਾਜੀ ਵੱਛੀ।
ਬਾਕੀ ਰੰਗ ਰੂਪ ਦੀ ਬੜੀ ਸੋਹਣੀ ਆ ਜਿਹੜੀ। ਇੱਕ ਵਾਰੀ ਵੀਰ ਜੀ ਫੇਰ ਲਿਆਓ ਹਾਂ, ਚੰਗੀ ਤਰ੍ਹਾਂ ਤੋਰ ਕੇ ਦਿਖਾ ਦਿਓ।
ਲੈ ਲਿਆ। ਉਹ ਯਾਰ ਡਰਦੀ ਆ ਕਲਿਆਰੇ ਦੀ ਔਲ ਜੀ ਕਰਦੀ, ਖੁੱਲੀ ਰਹੀ ਆ, ਰੱਸੀ ਨਹੀਂ ਪਾਈ ਕਿਸੇ ਨੇ।
ਠੀਕ ਹੈ, ਝੱਬੂ ਦੀ ਔਲ ਕਰਦੀ ਜਿਹੜੀ। ਇਹ ਬੱਚੇ ਤੋਂ ਬਿਨਾਂ ਹੀ ਜਿਹੜੇ ਤੇ ਮੌਕੇ ਤੇ ਦੁੱਧ ਇਹਦੇ ਕੋਲ 12 ਲੀਟਰ ਦੱਸਦੇ ਆ। ਬਾਕੀ ਅੱਗੇ ਤੁਸੀਂ ਆਪਣੀ ਚਵਾਈ ਕਰਕੇ ਖੜਨੀ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ।
ਇਹਦਾ ਵੀਰ ਜੀ ਲੇਵਾ ਥੋੜਾ ਜਿਹਾ ਕੰਪੈਕਟ ਜਿਹਾ ਰੱਖਦੀ ਆ, ਨਿੱਗਰ ਬਹਾਨੇ ਦੀ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਐ ਥਣ ਚਵਾ ਉਂਗਲ ਨਹੀਂ ਲੰਘਦੀ ਇਹਦੇ ਲੇਵੇ ਚੋਂ, ਐਦਾਂ ਦਾ ਲੇਵਾ ਭਾਜੀ।
ਤੇ ਠੀਕ ਹੈ, ਨਿੱਗਰ ਬਹਾਨੇ ਦੀ ਦੱਸਦੇ ਵੀਰ ਜੀ ਨੇ ਕਿ। ਅੱਛਾ, ਠੀਕ ਆ,
ਇਹ ਨਹੀਂ ਵੀ ਐਡਾ ਲੇਵਾ, ਉਹ ਨਹੀਂ, ਨਿੱਗਰ ਲੇਵੇ ਦੀ ਵੱਛੀ।
ਨਿੱਗਰ ਬਹਾਨੇ ਦੀ ਆ ਹਨਾ। ਤੇ ਇਹਦਾ ਕੀ ਰੱਖਣਾ ਮੁੱਲ ਫਿਰ ਆਪਾਂ?
ਹਾਂਜੀ ਹਾਂਜੀ। ਇਹਦਾ ਵੀਰ ਜੀ ਮੁੱਲ 45,000 ਚ ਮਾਨਤਾਨ ਕਰ ਦਾਂਗੇ ਇਹਦਾ।
ਕਿੰਨਾ?
ਦੋ ਹੀ ਛੱਡ ਦਾਂਗੇ, ਉਹ ਚੋਂ ਦੋ ਹੋਰ ਛੱਡ ਦਾਂਗੇ, 41,000 ਦੀ ਵੱਛੀ ਦੇ ਦਾਂਗੇ, ਦੇ ਦਾਂਗੇ ਭਾਜੀ।
ਅੱਛਾ, 41,000 ਦੀ ਵਿੱਚੋਂ ਕਰਨਾ ਮੌਕੇ ਤੇ ਹੋਰ ਹੋ ਜਾਊਗਾ।
38,000 ਦੀ ਜੈਸ ਨੋ ਹੀ ਹੋਣੀ ਜੇ ਭਾਜੀ, ਜੇ ਵਿੱਚੋਂ ਛੋਟ ਹੀ ਕਰਨੀ ਬਸ 200 ਰੁਪਇਆ।
ਅੱਛਾ, ਜੈਸ ਨੋ ਹੀ। ਠੀਕ ਹੈ ਜੀ।
ਹਾਂਜੀ, ਜੈਸ ਨੋ ਬਸ ਭਾਜੀ ਇਹੋ ਹੀ, ਇੱਥੇ ਆਣ ਕੇ ਆਪਣੀ ਤਸੱਲੀ ਕਰੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਉਹ ਜਿਹੜੀ ਵੱਛੀ ਉਹ ਥੱਲੇ ਇਸ ਟਾਈਮ 13 ਕਿਲੋ ਨੈਟ ਤਿਆਰ ਆ, ਇਹਦੇ ਥੱਲੇ 12 ਕਿਲੋ ਆ।
ਠੀਕ ਠੀਕ ਹੈ,
ਇੱਥੇ ਆਓ ਵੀਰ ਜੀ, ਮੁੜ ਕੇ ਕਿਸੇ ਕੋਲ ਉਲਾਂਭਾ ਨਹੀਂ ਲੈਣਾ।
ਹਾਂਜੀ,
ਆਪਣੇ ਘਰ ਦੀ ਗਰੰਟੀ, ਭਾਵੇਂ ਚਾਰ ਡੰਗ ਚੋਈ ਜਾਏ, ਗੇਟੋਂ ਬਾਹਰ ਵੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇੱਥੇ ਭਾਵੇਂ ਅਗਲਾ ਚਾਰ ਡੰਗ ਚੋਲੇ, ਪੰਜ ਡੰਗ ਚੋਲੇ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਸ ਇਹੋ ਬੇਨਤੀ ਜੀ ਵੀਰ ਜੀ।
ਬਾਕੀ ਕੋਈ ਆਪਣੀ ਸਮਝ ਨਾਲ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।